ਰਿਗੰ ਵੇਦ ਪਠਿਅੰ ਕਰੇ ਭਾਵ ਹਥੰ। ਰਸਾਵਲ ਛੰਦ। ਅਥਰਵ ਵੇਦ ਪਠਿਅੰ ਸੁਣੇ ਪਾਪ ਨਠਿਅੰ। ਰਹਾ ਰੀਝ ਰਾਜਾ ਦੀਆ ਸਰਬ ਸਾਜਾ। ਲਇਓ ਬਨ ਬਾਸੰ ਮਹਾ ਪਾਪ ਨਾਸੰ। ਰਿਖੰ ਭੇਸ ਕੀਅੰ ਤਿਸੈ ਰਾਜ ਦੀਅੰ। ਰਹੇ ਹੋਰ ਲੋਗੰ ਤਜੇ ਸਰਬ ਸੋਗੰ। ਧਨੰ ਧਾਮ ਤਿਆਗੇ ਪ੍ਰਭੰ ਪ੍ਰੇਮ ਪਾਗੇ। ਅੜਿਲ। ਬੇਦੀ ਭਇਓ ਪ੍ਰਸੰਨ ਰਾਜ ਕਹਿ ਪਾਏ ਕੈ। ਦੇਤ ਭਇਓ ਵਰਦਾਨ ਹੀਐ ਹੁਲਸਾਏ ਕੈ। ਵਰਦਾਨ ਇਕੱਠਾ, ਵਰਦਾਨ ਇਕੱਠਾ।
ਹਾਂਜੀ, ਨਾ ਜੀ, ਵਰ ਦਾ ਦਾਨ ਦਿੱਤਾ। ਦੇਖ ਲਓ ਹੁਣ ਤੁਸੀਂ ਇਹਨੂੰ ਅੱਡ ਕਰੋਗੇ, ਕੱਟ ਕਿਵੇਂ ਬੋਲੇਗਾ? ਇਕੱਠਾ ਤੇ ਅੱਡ ਮੈਨੂੰ ਬੋਲ ਕੇ ਸੁਣਾਈ ਭਲਾ। ਕਿਉਂ ਬਈ? ਵਰਦਾਨ, ਵਰ ਦਾ ਦਾਨ ਦਿੱਤਾ ਉਹਨਾਂ ਨੂੰ।
ਦੇਤ ਭਇਓ ਵਰਦਾਨ ਹੀਐ ਹੁਲਸਾਏ ਕੈ।
ਹੂੰ
ਜਬ ਨਾਨਕ ਕਲ ਮਹਿ ਆਨ ਕਹਾਏ ਹੈ।
ਹੂੰ
ਜਬ ਨਾਨਕ ਕਲ ਮੈਂ ਹਮ ਆਨ ਕਹਾਏ ਹੈ।
ਹਾਂ
ਹੋ ਜਗਤ ਪੂਜ ਕਰ ਤੋਹੇ ਪਰਮ ਪਦ ਪਾਏ ਹੈ। ਦੋਹਰਾ।
ਹੂੰ
ਲਵੀ ਰਾਜ ਦੇ ਬਨ ਗਏ ਬੇਦੀਅਨ ਕੀਨੋ ਰਾਜ। ਭਾਂਤ ਭਾਂਤ ਤਨ ਭੋਗਿਅੰ ਭੂ ਕਾ ਸਕਲ ਸਮਾਜ।
ਭੋਗੀਆਂ ਬਿਹਾਰੀ ਨਹੀਂ ਹੈ?
ਨਹੀਂ ਜੀ, ਬਿਹਾਰੀ ਚਾਹੀਦੀ ਬਾਬਾ ਜੀ?
ਹੈਂ? ਅੱਛਾ, ਹਾਂ ਹਾਂ ਬਿਹਾਰੀ
ਬਿਹਾਰੀ ਚਾਹੀਦੀ? ਇੱਥੇ ਹੈ ਨਹੀਂ ਬਾਬਾ ਜੀ, ਬਿਹਾਰੀ ਕਰਨੀ ਪੈਣੀ।
ਹਾਂ
ਦੱਸ ਦੇ।
ਆ ਹੈ ਨਹੀਂ ਆਪ ਜੀ ਦੇ
ਬਾਬਾ ਜੀ ਕੋਠੇ ਦੇ ਕਿਤੇ ਨਾ ਤਾਨ ਇੱਥੇ ਦੇਖੋ ਮਾੜੀ ਜਿਹੀ।
ਲਾਈ ਹੋਈ ਹੈ? ਅੱਛਾ, ਸਿਆਰੀ ਲਾਈ ਹੈ ਨਾ, ਬਿਹਾਰੀ ਚਾਹੀਦੀ ਹੈ।
ਤਨ ਤਨ ਹੂੰ
ਤਾਂ ਨਾ ਇਹ ਸਿਹਾਰੀ ਕੱਟ ਸਿਹਾਰੀ ਕੱਟਣ ਵਾਲੀ
ਹਾਂ।
ਕਿਹੜੀ
ਆਹ
ਭਾਂਤ ਭਾਂਤ ਤਨ ਭੋਗੀਆਂ।
ਤਨ ਤੇ ਵੀ ਸਿਹਾਰੀ ਬਈ, ਤੱਤੇ ਤੇ ਕੱਟਣੀ ਪੈਣੀ।
ਤਨ ਤੇ ਵੀ ਸਿਹਾਰੀ ਹੈ ਜੀ।
ਚਲੋ,
ਭਾਂਤ ਭਾਂਤ ਤਨ ਭੋਗੀਅੰ ਭੂ ਕਾ ਸਕਲ ਸਮਾਜ। ਚੌਪਈ। ਤ੍ਰਿਤੀय ਵੇਦ ਸੁਨਬੇ ਤੁਮ ਕੀਆ।
ਸੁਣਬੋ ਪਾਠ,
ਸੁਣ ਸੁਣਬੇ ਇੱਥੇ ਬਈ,
ਸੁਣਬੋ ਹੋੜਾ ਬਣਾ ਲਿਓ ਬੱਬੇ ਦੇ ਉੱਤੇ। ਅੱਛਾ ਅੱਛਾ।
ਜਿਹਨੇ ਬਣਾਇਆ ਉਹਨਾਂ ਬੋਲਿਆ ਕਰਨਾ।
ਹੂੰ।
ਤ੍ਰਿਤੀय ਵੇਦ ਸੁਨਬੋ ਤੁਮ ਕੀਆ, ਚਤੁਰ ਵੇਦ ਸੁਨ ਭੂ ਕੋ ਦੀਆ।
ਤ੍ਰਿਤੀय, ਤ੍ਰਿਤੀਏ ਨਹੀਂ ਕਹਿਣਾ, ਤ੍ਰਿਤੀय।
ਤ੍ਰਿਤੀय ਵੇਦ ਸੁਨਬੋ ਤੁਮ ਕੀਆ, ਚਤੁਰ ਵੇਦ ਸੁਨ ਭੂ ਕੋ ਦੀਆ। ਤੀਨ ਜਨਮ ਹਮਹੂ ਜਬ ਧਰ ਹੈ, ਚੌਥੇ ਜਨਮ ਗੁਰੂ ਤੋਹਿ ਕਰ ਹੈ। ਉਤ ਰਾਜਾ ਕਾਨ ਨਹਿ ਸਿਧਾਇਓ, ਇਤ ਇਨ ਰਾਜ ਕਰਤ ਸੁਖ ਪਾਇਓ। ਕਹਾਂ ਲਗੇ ਕਰ ਕਥਾ ਸੁਨਾਉ, ਗ੍ਰੰਥ ਬਢਣ ਤੇ ਅਧਿਕ ਡਰਾਉ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਵੇਦ ਪਾਠ ਭੇਟ ਰਾਜ ਚਤੁਰਥ ਧਿਆਏ ਸਮਾਪਤ। ਮਸਤ ਸੁਭ ਮਸਤ।
ਹੂੰ
ਅਫਜੂ। ਉੱਥੇ ਬਈ ਸਮਾਪਤਮ ਲਿਖਿਆ ਹੋਇਆ ਉਹਨਾਂ ਉਧਰ।
ਨਹੀਂ ਨਹੀਂ, ਇੱਥੇ ਸਮਾਪਤਮ ਹੈ।
ਨਹੀਂ, ਸਮਾਪਤ ਮਸਤ ਸੁਮ।
ਮਸਤ ਸੋ ਮਸਤ ਅਫਜੂ ਨਰਾਜ ਛੰਦ। ਬਹੁਰ ਬਿਖਾਦ ਬਾਧਿਅੰ, ਕਿਨੀ ਨ ਤਾਹੇ ਸਾਧਿਅੰ। ਕਰਮ ਕਾਲ ਯੋ ਭਈ, ਸੋ ਭੂਮ ਬੰਸ ਤੇ ਗਈ। ਦੋਹਰਾ। ਵਿਪਰ ਕਰਤ ਭਏ ਸ਼ੂਦਰ ਬ੍ਰਿਤ, ਛਤਰੀ ਬੈਸਨ ਕਰਮ। ਬੈਸ ਕਰਤ ਭਏ ਛਤਰ ਬ੍ਰਿਤ, ਸ਼ੂਦਰ ਸੋ ਦਿਜ ਕੋ ਧਰਮ। ਚੌਪਈ। ਬੀਸ ਗਾਵ ਤਿਨ ਕੇ ਰਹਿ ਗਏ, ਜਿਨਮੋ ਕਰਤ ਕਿਰਸਾਨੀ ਭਏ। ਬਹੁਤ ਕਾਲ ਇਹ ਭਾਂਤ ਬਿਤਾਇਓ, ਜਨਮ ਸਮੈ ਨਾਨਕ ਕੋ ਆਇਓ। ਦੋਹਰਾ। ਤਿਨ ਬੇਦੀਅਨ ਕੀ ਕੁਲ ਬਿਖੇ, ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦਏ।
ਤਿੰਨ ਬੇਦੀਆਂ ਕੀ ਕੁਲ ਵੇਖੇ।
ਤਿੰਨ
ਹਾਂਜੀ,
ਕੇ ਲਿਖਿਆ ਜੀ ਕਈਆਂ ਤੇ ਕੇ।
ਕੇ ਹੀ ਆ, ਤਿੰਨ ਬੇਦੀਆਂ ਕੇ ਕੁਲ ਵਿਖੇ
ਹਾਂ, ਇਹਨਾਂ ਨੇ ਕੀ ਪੜ੍ਹਿਆ? ਕੇ ਪਾਠ ਹੈ।
ਕੇ।
ਤਿੰਨ ਬੇਦੀਆਂ ਕੇ ਕੁਲ ਵਿਖੇ ਪ੍ਰਗਟੇ ਨਾਨਕ ਰਾਏ, ਸਭ ਸੁਖਨ ਸਿੱਖਨ ਕੋ ਸੁਖ ਦਏ,
ਉਹ ਕਹਿੰਦੇ ਕੀ ਪਾਠ ਹੈ।
ਨਹੀਂ।
ਜਹ ਤੈ ਭਏ ਸਹਾਇ।
ਤਿੰਨ ਬੇਦੀਅਨ ਕੇ ਕੁਲ ਬਿਖੇ, ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦਏ, ਜਹ ਤਹ ਭਏ ਸਹਾਇ। ਚੌਪਈ। ਤਿਨ ਇਹ ਕਲਮ ਧਰਮ ਚਲਾਇਓ, ਸਭ ਸਾਧਨ ਕੋ ਰਾਹੁ ਬਤਾਇਓ। ਜੇ ਤਾ ਕੇ ਮਾਰਗ ਮਹਿ ਆਏ,
ਜੋ ਤਾਂ ਨਹੀਂ ਹੈ ਤੁਹਾਡੇ ਕੋਲੇ, ਜੋ ਆ ਪਾਠ, ਜੋ ਤਾ ਕੇ ਮਾਰਗ ਮੈਂ ਆਏ,
ਜੋ ਤਾ ਕੇ ਮਾਰਗ ਮਹਿ ਆਏ, ਤੇ ਕਬਹੂ ਨਹੀਂ ਪਾਪ ਸੰਤਾਏ। ਜੇ ਜੇ ਪੰਥ ਤਵਨ ਕੇ ਪਰੇ, ਪਾਪ ਤਾਪ ਤਿਨ ਕੇ ਪ੍ਰਭ ਹਰੇ। ਦੂਖ ਭੂਖ ਕਬਹੂ ਨਾ ਸੰਤਾਏ, ਕਾਲ ਜਾਲ ਕੇ ਬੀਚ ਨ ਆਏ।
ਜਾਲ ਕਾਲ ਕੇ ਬੀਚ ਮੇਂ।
ਜਾਲ ਕਾਲ ਕੇ ਬੀਚ ਨ ਆਏ। ਨਾਨਕ ਅੰਗਦ ਕੋ ਬਪ ਧਰਾ।